ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਮੱਲ ਚੰਦੇਰੀ ਦੇ ਸੂਟ ਲੈ ਕੇ ਆਏਂਗੇ, ਦੁਪੱਟਾ ਸੂਟ ਰਹਿਣਗੇ। ਪਹਿਲਾਂ ਵੀ ਬਹੁਤ ਜ਼ਿਆਦਾ ਡਿਮਾਂਡ ਰਹੀ ਸੀਗੀ ਸੂਟਾਂ ਦੀ। ਆਪਾਂ ਕੁਛ ਕੁ ਦਿਨ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚੋਂ ਜਿਹੜਾ ਸਟਾਕ ਹੈਗਾ ਸਾਰਾ ਕਲੀਅਰ ਹੋ ਚੁੱਕਿਆ ਸੀਗਾ। ਹੁਣ ਕੁਛ ਕੁ ਇਹਦੇ ਨਵੇਂ ਪ੍ਰਿੰਟ ਆਏ ਨੇਗੇ, ਕੁਛ ਕੁ ਸੇਮ ਪ੍ਰਿੰਟ ਆਏ ਨੇਗੇ। ਜਿਹੜੀ ਵੀ ਭੈਣ ਆਰਡਰ ਕਰਨਾ ਚਾਹੁੰਦੀ, ਜਿਹੜੀਆਂ ਰਹਿ ਗਈਆਂ ਸੀਗੀਆਂ, ਤਾਂ ਤੁਸੀਂ ਆਰਡਰ ਕਰ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ, ਪਲੱਸ ਦੁਪੱਟਾ ਸੂਟ ਨੇਗੇ, ਮਲ ਚੰਦੇਰੀ ਦੇ ਸੂਟ ਰਹਿਣਗੇ। ਜਿੱਦਾਂ ਕਿ ਹੁਣ ਰੱਖੜੀਆਂ ਦਾ ਤਿਉਹਾਰ ਆ ਰਿਹਾ ਹੈਗਾ ਹਨਾ, ਕਿਸੇ ਵੀ ਭੈਣ ਨੇ ਸੂਟ ਗਿਫਟ ਕਰਨੇ ਨੇ ਜਾਂ ਆਪਣੇ ਲਈ ਲੈਣੇ ਨੇਗੇ, ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਲੈ ਸਕਦੇ ਹੋ, ਕਿਉਂਕਿ ਇਹ ਬਹੁਤ ਵਧੀਆ ਬਾਹਰ ਅੰਦਰ ਪਹਿਨਣ ਵਾਲੇ ਸੂਟ ਨੇਗੇ, ਪਾਰਟੀ ਵੇਅਰ ਸੂਟ ਨੇਗੇ। ਤੇ ਲਾਈਨਿੰਗ ਲੱਗੂਗੀ, ਤੁਸੀਂ ਸ਼ਰਟ ਤੇ ਕੱਲੀ ਤੇ ਅੰਡਰ ਸ਼ਰਟ ਵਾਂਗੂ ਲਾਈਨਿੰਗ ਲਗਵਾ ਸਕਦੇ ਹੋਗੇ, ਬਾਟਮ ਤੇ ਕੋਈ ਲੋੜ ਨਹੀਂ ਹੈਗੀ ਲਾਈਨਿੰਗ ਦੀ। ਤੇ ਬਾਹਾਂ ਤੇ ਵੀ ਤੁਸੀਂ ਸਕਿਪ ਕਰ ਸਕਦੇ ਹੋ ਲਾਈਨਿੰਗ, ਜੇ ਤੁਸੀਂ ਸ਼ਰਟ ਤੇ ਲਗਵਾਉਣਾ ਚਾਹੁੰਦੇ ਹੋ, ਕੱਲੀ ਸ਼ਰਟ ਤੇ ਲਗਵਾ ਸਕਦੇ ਹੋਗੇ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਸੂਟ ਦਿਖਾਉਣੇ। ਤੇ ਪ੍ਰਿੰਟ ਕਲਰ ਤੁਸੀਂ ਚੈੱਕ ਕਰਿਓ, ਇੱਕ ਤੋਂ ਇੱਕ ਹਟ ਕੇ ਹੈਗਾ। ਪਹਿਲਾਂ ਤੁਸੀਂ ਪ੍ਰਿੰਟ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ। ਜੇ ਤੁਸੀਂ ਮੈਨੂੰ ਦੇਖਦੇ ਹੋ ਇੰਸਟਾਗ੍ਰਾਮ ਤੋਂ, ਪਲੀਜ਼ ਮੇਰੇ ਇੰਸਟਾਗ੍ਰਾਮ ਪੇਜ ਨੂੰ ਜਰੂਰ ਫੋਲੋ ਕਰਿਓ ਵੱਧ ਤੋਂ ਵੱਧ। ਉੱਥੇ ਆਪਾਂ ਜਿੱਦਾਂ ਕਿ ਵਰਕ ਵਗੈਰਾ ਵਾਲੀਆਂ ਰੀਲਸ ਹੁੰਦੀਆਂ ਨੇਗੀਆਂ, ਉਹ ਪਾਈਆਂ ਹੁੰਦੀਆਂ ਨੇਗੀਆਂ। ਜੇ ਤੁਸੀਂ ਮਤਲਬ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ। ਠੀਕ ਹੈ ਜੀ, ਉਹ ਤੋਂ ਉੱਪਰ ਉਹ 'ਤੇ ਮਤਲਬ ਡਿਜ਼ਾਈਨ ਦੇਖ ਕੇ ਸਾਨੂੰ ਪਿਕ ਹੈ ਜਿਹੜੀ WhatsApp ਤੇ ਸ਼ੇਅਰ ਕਰ ਸਕਦੇ ਹੋ। ਤੁਸੀਂ ਇੰਸਟਾਗ੍ਰਾਮ ਤੇ ਵੀ DM ਕਰ ਸਕਦੇ ਹੋਗੇ ਆਰਡਰ ਦੇਣ ਲਈ। ਚਲੋ ਜੀ, ਜਿੱਦਾਂ ਕਿ ਆਪਾਂ ਇਦਾਂ ਹੁਣ ਆਹ ਵੀਡੀਓ ਹੈ ਜਿਹੜੀ YouTube ਦੇ ਉੱਪਰ ਵੀ ਪਾਵਾਂਗੇ, ਕੁਛ ਕੁ ਸੂਟ ਨੇਗੇ ਜਿਹੜੇ ਆਪਾਂ ਇੰਸਟਾਗ੍ਰਾਮ ਤੇ ਵੀ ਪਾਵਾਂਗੇ, ਕਿਉਂਕਿ ਕਾਫੀ ਭੈਣਾਂ ਉੱਥੋਂ ਵੀ ਆਰਡਰ ਦਿੰਦੀਆਂ ਨੇ ਆਪਾਂ ਨੂੰ ਇੰਸਟਾਗ੍ਰਾਮ ਤੋਂ। ਜਿਹੜੀਆਂ ਇੰਸਟਾਗ੍ਰਾਮ ਤੇ ਆਪਾਂ ਨੂੰ ਦੇਖਦੀਆਂ ਨੇ, ਵੀਡੀਓ ਦਾ ਇੰਤਜ਼ਾਰ ਕਰਦੀਆਂ ਨੇਗੀਆਂ, ਉਹਨਾਂ ਲਈ ਆਪਾਂ ਇੰਸਟਾਗ੍ਰਾਮ ਤੇ ਵੀ ਵੀਡੀਓ ਪਾਵਾਂਗੇ। ਤੇ ਤੁਸੀਂ ਪ੍ਰਿੰਟ ਦੇਖ ਸਕਦੇ ਹੋ, ਜਿਹੜੀ ਬਾਟਮ ਰਹੂਗੀ ਇਹਦੇ ਨਾਲ, ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਪਲੇਨ ਹੈ ਕਿ ਮੈਚਿੰਗ ਹੈ। ਪਲੇਨ ਬਾਟਮ ਰਹੂਗੀ ਸੇਮ ਹੀ ਕਲਰ ਦੀ। ਕਲਰ ਤੁਸੀਂ ਦੇਖੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਪਲੇਨ ਬਾਟਮ ਦੇ ਨਾਲ ਇਸ ਤਰ੍ਹਾਂ ਇਹ ਵਾਲਾ ਰਹੂਗੀ ਜੀ, ਸ਼ਰਟ ਰਹੂਗੀ ਵਿਦ ਪਲੇਨ ਬਾਟਮ ਹੈਗੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ। ਇਦਾਂ ਦੀ ਲੁੱਕ ਆਊਗੀ ਸ਼ਰਟ ਤੁਸੀਂ ਰੈਡੀ ਕਰਵਾਓਗੇ। ਬਾਕੀ ਹੈ ਨਾ, ਇਹਦੇ ਵਿੱਚ ਤੁਸੀਂ ਕਰੀਮ ਕਲਰ ਦੀ ਲੈਸ, ਕੱਟ ਵਰਕ ਵਾਲੀ ਲੈਸ, ਕਰੀਮ ਕਲਰ ਦੇ ਵਿੱਚ ਕੋਈ ਵੀ ਤੁਸੀਂ ਡਿਜ਼ਾਈਨ ਪਵਾ ਸਕਦੇ ਹੋਗੇ। ਇਸ ਤਰ੍ਹਾਂ ਇਹ ਸੂਟ ਦੀ ਲੁੱਕ ਹੈਗੀ ਫੁੱਲ। ਤੇ ਪਲੱਸ ਇਹਦੇ ਨਾਲ ਜਿਹੜਾ, ਸੌਰੀ, ਵਿਦ ਦੁਪੱਟਾ ਹੈਗਾ ਇਹਦੇ ਨਾਲ।
ਇਹ ਵੀ ਪਿਉਰ ਮੱਲ ਚੰਨਦੇਰੀ ਦਾ ਦੁਪੱਟਾ ਹੈਗਾ। ਦੁਪੱਟਾ ਤੁਸੀਂ ਦੇਖ ਸਕਦੇ ਹੋ। ਅੱਜ ਮੈਂ ਖੜ ਕੇ ਤਾਂ ਵੀਡੀਓ ਬਣਾ ਰਹੀ ਹਾਂ ਕਿਉਂਕਿ ਬੈਠ ਕੇ ਦੁਪੱਟੇ ਨਹੀਂ ਦਿਖਦੇ ਹੈਗੇ ਭੈਣਾਂ ਨੂੰ। ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋਗੇ। ਬਹੁਤ ਹੀ ਪਿਆਰੀ ਜਿਹੀ ਲੁੱਕ ਹੈਗੀ ਦੁਪੱਟੇ ਦੀ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਪ੍ਰਾਈਸ ਇਹਦਾ ਰਹੂਗਾ 3500। ਸਾਰੇ ਸੂਟਾਂ ਦਾ ਅੱਜ ਵਾਲਿਆਂ ਦਾ ਪ੍ਰਾਈਸ ਹੈ ਜਿਹੜਾ ਰਹੂਗਾ 3500 ਰਹੂਗਾ। ਇਸ ਤਰ੍ਹਾਂ ਦੇਖੋ ਸੂਟ ਦੀ ਲੁੱਕ ਆ ਰਹੀ ਹੈ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ। ਕਲਰ ਤੁਸੀਂ ਦੇਖ ਸਕਦੇ ਹੋਗੇ। ਇਸ ਤੇ ਤੁਸੀਂ ਮਤਲਬ ਕਰੀਮ ਕਲਰ ਦੀ ਲੈਸ ਦੀ ਫਿਨਿਸ਼ਿੰਗ ਕਰਾ ਸਕਦੇ ਹੋ ਦੁਪੱਟੇ ਤੇ, ਜਿਹੜਾ ਕਿ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣ ਕੇ ਫਿਰ ਰੈਡੀ ਹੋਊਗਾ। ਲਓ ਜੀ, ਪ੍ਰਾਈਸ 3500 ਹੈ। ਫੁੱਲ ਪਿਉਰ ਮੱਲ ਚੰਨਦੇਰੀ ਦੇ ਸੂਟ ਨੇਗੇ। ਫਰਸਟ ਸੂਟ ਇਹ ਵਾਲਾ ਸੀਗਾ। ਕਾਫੀ ਸੂਟ ਲੈ ਕੇ ਆਏਗੇ ਆਪਾਂ, ਜੋ ਵੀ ਤੁਹਾਨੂੰ ਸਹੀ ਲੱਗਦਾ ਹੈਗਾ ਤਾਂ ਤੁਸੀਂ ਆਰਡਰ ਹੈਗਾ ਜਿਹੜਾ ਆਪਾਂ ਨੂੰ WhatsApp ਤੇ ਕਰ ਸਕਦੇ ਹੋਗੇ। ਨੈਕਸਟ ਸੂਟ ਹੈਗਾ, ਮੈਂ ਤੁਹਾਨੂੰ ਸ਼ੋਅ ਕਰਦੀ ਹਾਂ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਦੇਖੋ ਕਲਰ ਹੈਗਾ, ਵਿੱਚ ਸਕਾਈ ਬਲੂ ਚ ਹੈਗਾ ਪ੍ਰਿੰਟ, ਤੇ ਇਸ ਤਰ੍ਹਾਂ ਦੇਖੋ ਇਹ ਵਾਲੀ ਸ਼ਰਟ ਹੈਗੀ, ਇਦਾਂ ਇਹ ਬਾਟਮ ਰਹੂਗੀ। ਇਹਦਾ ਦੁਪੱਟਾ ਵੀ ਮੈਂ ਤੁਹਾਨੂੰ ਸ਼ੋਅ ਕਰਦੀ ਹਾਂ। ਸੱਚ ਮੈਂ ਤੁਹਾਨੂੰ ਬ੍ਰਾਂਡ ਦੱਸਣਾ ਭੁੱਲ ਗਈ, ਬ੍ਰਾਂਡ ਹੈਗਾ ਟੀਸਟਾ ਬ੍ਰਾਂਡ ਦੇ ਸੂਟ ਰਹਿਣਗੇ। ਇਦਾਂ ਦੇਖੋ ਫੁੱਲ ਲੁੱਕ ਹੈਗੀ ਸ਼ਰਟ ਦੀ। ਤੁਸੀਂ ਬਾਕੀ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਇਸ ਤਰ੍ਹਾਂ ਵੀਡੀਓ ਵੀ ਵਧੀਆ ਬਣ ਰਹੀ ਹੈ ਜਾਂ ਫਿਰ ਆਪਾਂ ਨੀਚੇ ਬੈਠ ਕੇ ਬਣਾਇਆ ਕਰੀਏ, ਜਾਂ ਫਿਰ ਇਸ ਤਰ੍ਹਾਂ ਤੁਹਾਨੂੰ ਵੀ ਪ੍ਰੋਪਰ ਸਹੀ ਤਰ੍ਹਾਂ ਹਨਾ ਪਤਾ ਲੱਗ ਰਿਹਾ। ਦੇਖੋ ਇਸ ਤਰ੍ਹਾਂ ਸੂਟ ਆ ਜਾਊਗਾ ਇਹ ਵਾਲਾ, ਤੇ ਦੁਪੱਟਾ ਦੇਖੋ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈਗਾ। ਲਓ ਜੀ, ਇਸ ਤਰ੍ਹਾਂ ਸੂਟ ਪਹਿਨ ਕੇ ਦੁਪੱਟਾ ਇਦਾਂ ਲਿਆ, ਤੁਹਾਨੂੰ ਪਤਾ ਲੱਗੂ ਵੀ ਕਿਸ ਤਰ੍ਹਾਂ ਲੱਗਦਾ ਹੈ। ਇਸ ਤਰ੍ਹਾਂ ਦੁਪੱਟੇ ਦੀ ਲੁੱਕ ਆ ਜੂਗੀ ਪ੍ਰੋਪਰ, ਤੁਸੀਂ ਲੁੱਕ ਦੇਖ ਸਕਦੇ ਹੋਗੇ। ਸੂਟ ਹੈਗਾ ਇਸ ਤਰ੍ਹਾਂ। ਇਹਨੂੰ ਮਤਲਬ ਹਰ ਮਤਲਬ ਏਜ ਵਾਲੇ ਸੂਟ ਨੇਗੇ, ਕੋਈ ਛੋਟੀ ਏਜ ਹੈ, ਕੋਈ ਜ਼ਿਆਦਾ ਏਜ ਹੈ, ਮਤਲਬ ਇਹਨੂੰ ਤੁਸੀਂ ਵੀਅਰ ਕਰ ਸਕਦੇ ਹੋਗੇ ਸੂਟ ਨੂੰ। ਲਓ ਜੀ, ਇਦਾਂ ਲੁੱਕ ਹੈ ਦੇਖੋ। ਠੀਕ ਹੈ ਜੀ, ਪ੍ਰਾਈਸ ਸੇਮ ਰਹੂਗਾ ਇਹਦਾ ਵੀ 3500। ਦੁਪੱਟੇ ਬਹੁਤ ਵਧੀਆ ਨੇਗੇ ਦੁਪੱਟੇ। ਬਾਕੀ ਨਾ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਜਿਹੜੇ ਇਹ ਦੁਪੱਟੇ ਨੇਗੇ ਹਨਾ, ਸਿਰ ਤੇ ਖੜਨ ਵਾਲੇ ਦੁਪੱਟੇ ਨੇਗੇ। ਇਸ ਤਰ੍ਹਾਂ ਦੇਖੋ, ਬਿਲਕੁਲ ਵੀ ਇਦਾਂ ਨਹੀਂ ਹੈਗਾ ਵੀ ਦੁਪੱਟਾ ਵੀ ਕੈਰੀ ਕਰਨਾ ਔਖਾ, ਬਹੁਤ ਲਾਈਟ weight ਦੁਪੱਟਾ ਹੈਗਾ, ਆਰਾਮ ਨਾਲ ਤੁਸੀਂ ਇਹ ਦੁਪੱਟੇ ਨੂੰ ਹੈ ਜਿਹੜਾ ਲੈ ਸਕਦੇ ਹੋਗੇ। ਚਲੋ ਜੀ, ਆਪਾਂ ਦਿਖਾਉਂਦੇ ਆ। ਬਾਟਮ ਵੀ ਜਿਹੜੀ ਮਿਲੂਗੀ ਤੁਹਾਨੂੰ ਨਾਲ ਟੀਸਟਾ ਦੀ ਹੀ ਮਿਲੂਗੀ। ਹੁਣ ਤੁਹਾਨੂੰ ਦਿਖਾਉਂਦੇ ਆਂਗੇ ਨੈਕਸਟ ਸੂਟ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਦੀ ਪ੍ਰਿੰਟਿੰਗ ਬਣੀ ਹੋਈ ਹੈਗੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਵੀ। ਇਹ ਵੀ ਤੁਹਾਨੂੰ ਮੈਂ ਇੱਕ ਵਾਰ ਓਪਨ ਕਰਕੇ ਦਿਖਾ ਦਿੰਨੀ ਆ। ਬਾਟਮ ਪਲੇਨ ਹੈਗੀ ਬਿਲਕੁਲ ਬੇਸ ਨਾਲ ਦੀ।
ਤੇ ਇਸ ਤਰ੍ਹਾਂ ਰਹੂਗੀ ਸ਼ਰਟ ਰਹੂਗੀ ਇਹ ਵਾਲੀ। ਇੱਦਾਂ ਤੁਸੀਂ ਦੇਖ ਸਕਦੇ ਹੋ ਲੁੱਕ ਸ਼ਰਟ ਦੀ, ਇਸ ਤਰ੍ਹਾਂ ਇਹ ਲੁੱਕ ਹੈਗੀ। ਪ੍ਰੋਪਰ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਇਸ ਤਰ੍ਹਾਂ। ਤੇ ਦੁਪੱਟਾ ਤੁਹਾਨੂੰ ਮੈਂ ਚੈੱਕ ਕਰਕੇ ਦਿਖਾ ਦਿੰਨੀ ਆ ਵੀ ਬਹੁਤ ਹੀ ਖੁੱਲਾ ਡੁੱਲਾ ਦੁਪੱਟਾ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਇਸ ਤਰ੍ਹਾਂ ਡਿਜ਼ਾਈਨਿੰਗ ਬਣੀ ਹੋਈ ਹੈ ਦੁਪੱਟੇ ਤੇ ਵੀ, ਦੇਖ ਸਕਦੇ ਹੋ ਤੁਸੀਂ। ਡਿਜ਼ਾਈਨਿੰਗ ਪ੍ਰੋਪਰ ਹੈਗੀ ਹੈ ਨਾ, ਪਤਾ ਲੱਗਦੀ ਹੈ ਵੀ ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਦੁਪੱਟੇ ਤੇ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। 2.5 ਮੀਟਰ ਦੇ ਦੁਪੱਟੇ ਨੇਗੇ ਖੁੱਲੇ ਡੁੱਲੇ, 44 ਇੰਚ ਪਣਾ ਹੈਗਾ। ਸ਼ਰਟ ਇਸ ਤਰ੍ਹਾਂ ਰਹੂਗੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ। ਬਹੁਤ ਹੀ ਮਤਲਬ ਸੋਹਣਾ ਸੂਟ ਬਣੂਗਾ ਰੈਡੀ ਹੋ ਕੇ। ਸਭ ਤੋਂ ਮੈਂ ਸਭ ਪਹਿਲਾ ਕਲਰ ਦਿਖਾਇਆ ਸੀਗਾ ਪਿੰਕ ਹਨਾ, ਤੇ ਉਹਦਾ ਸੈਕਿੰਡ ਕਲਰ ਹੈਗਾ ਕਰੀਮ ਦੇ ਉੱਪਰ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ। ਤੇ ਇਦਾਂ ਇਸ ਤਰ੍ਹਾਂ ਬਣਿਆ ਹੋਇਆ ਹੈਗਾ ਸੂਟ, ਤੁਸੀਂ ਚੈੱਕ ਕਰ ਸਕਦੇ ਹੋਗੇ। ਪੀਚ ਤੇ ਔਰੇਂਜ ਦਾ ਕੰਬੀਨੇਸ਼ਨ ਹੈਗਾ। ਇਸ ਤਰ੍ਹਾਂ ਸ਼ਰਟ ਬਣੀ ਹੋਈ ਹੈਗੀ। ਤੇ ਦੁਪੱਟਾ ਮੈਂ ਤੁਹਾਨੂੰ ਫੇਰ ਦਿਖਾ ਦਿੰਦੀ ਹਾਂ ਓਪਨ ਕਰਕੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਆਪਣਾ ਜਲਦੀ ਆਰਡਰ ਕਰ ਦਿਓ, ਕਿਉਂਕਿ ਇਹ ਸੂਟ ਆਪਾਂ ਪਹਿਲਾਂ ਵੀ ਪਾਏ ਸੀਗੇ, ਰਿਪੀਟ ਆਏ ਨੇ ਸਾਰੇ। ਤੁਸੀਂ ਦੁਪੱਟਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਹੈਗਾ ਇਸ ਤਰ੍ਹਾਂ। ਠੀਕ ਹੈ ਜੀ। ਨੈਕਸਟ ਸੂਟ ਆਪਾਂ ਤੁਹਾਨੂੰ ਫੇਰ ਦਿਖਾ ਦਿੰਦੇ ਹਾਂਗੇ। ਆਹ ਲੋ, ਇਹ ਕਲਰ ਨਾ ਪਹਿਲਾਂ ਮੇਰੇ ਕੋਲੇ ਸੋਲਡ ਸੀਗਾ। ਜਿਹੜੀਆਂ ਭੈਣਾਂ ਨੂੰ ਚਾਹੀਦਾ ਇਹ ਵਾਲਾ ਸੂਟ ਹੈ ਨਾ, ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਇਹਦਾ ਦੁਪੱਟਾ ਥੋੜਾ ਜਿਹਾ ਮਤਲਬ ਇਹ ਪ੍ਰਿੰਟ ਚੇਂਜ ਹੋ ਕੇ ਆਇਆ ਹੈਗਾ। ਇਹ ਵਾਲੀ ਸ਼ਰਟ ਰਹੂਗੀ ਤੇ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ, ਕਿਉਂਕਿ ਸ਼ਰਟ ਤੇ ਬਾਟਮ ਤਾਂ ਪਲੇਨ ਹੀ ਹੁੰਦੀ ਹੈ। ਪ੍ਰਿੰਟਿੰਗ ਤੁਹਾਨੂੰ ਪਤਾ ਲੱਗ ਗਈ ਹੈ ਨਾ ਵੀ ਸ਼ਰਟ ਦੀ ਇਸ ਤਰ੍ਹਾਂ ਪ੍ਰਿੰਟਿੰਗ ਹੈ। ਤੇ ਬਾਕੀ ਤੁਹਾਨੂੰ ਮੈਂ ਦੁਪੱਟਾ ਦਿਖਾਉਣੀ ਹੈਗੀ ਇਹਦਾ ਖੋਲ ਕੇ, ਓਪਨ ਕਰਕੇ। ਦੇਖੋ, ਇਸ ਤਰ੍ਹਾਂ ਬਾਰਡਰ ਬਣਿਆ ਹੋਇਆ ਹੈਗਾ ਫੋਰ ਸਾਈਡ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈਗਾ। ਤੇ ਮਤਲਬ ਜਿਹੜਾ ਸਾਈਡ ਤੇ ਪੱਲੇ ਨੇ ਉਹ ਤੇ ਹੈਵੀ ਡਿਜ਼ਾਈਨਿੰਗ ਹੋਈ ਹੋਈ ਹੈ ਸਾਰੀ। ਲਓ ਜੀ, ਇਸ ਤਰ੍ਹਾਂ। ਠੀਕ ਹੈ ਜੀ।
ਇਹਦੇ ਉੱਪਰ ਤੁਸੀਂ ਫਿਨਿਸ਼ਿੰਗ ਕਰਵਾ ਸਕਦੇ ਹੋ ਦੁਪੱਟੇ ਦੇ ਉੱਪਰ ਮਹਿਰੂਨ ਕਲਰ ਦੀ, ਮਹਿਰੂਨ, ਡਾਰਕ ਮਹਿਰੂਨ ਸ਼ੇਡ ਹੈ ਇਹਦੇ ਵਿੱਚ, ਜਿੱਦਾਂ ਕਿ ਇਹਦੇ ਉੱਪਰ ਡਾਰਕ ਮਹਿਰੂਨ ਕਲਰ ਦੀ ਜਿਹੜੀ ਫਿਨਿਸ਼ਿੰਗ ਹੈਗੀ ਉਹ ਹੋ ਜਾਊਗੀ, ਫਿਰ ਸੂਟ ਹੈਗਾ ਇਸ ਤੋਂ ਵੀ ਜ਼ਿਆਦਾ ਸੋਹਣਾ ਬਣ ਜਾਊਗਾ। ਨੈਕਸਟ ਸੂਟ ਮੈਂ ਤੁਹਾਨੂੰ ਦਿਖਾਉਣੀ ਹੈਗੀ, ਬਲੂ ਦੇ ਵਿੱਚ ਹੈਗਾ। ਲਓ ਜੀ, ਜਿਹੜੀਆਂ ਭੈਣਾਂ ਰਹਿ ਗਈਆਂ ਸੀਗੀਆਂ ਉਹ ਤੁਸੀਂ ਆਪਣਾ ਆਰਡਰ ਹੈਗਾ ਦੇ ਸਕਦੇ ਹੋ। ਲਓ ਜੀ, ਬਹੁਤ ਡਿਮਾਂਡ ਰਹੀ ਹੈ, ਬਹੁਤ ਸੇਲਿੰਗ ਹੋਈ ਹੈ ਸੂਟਾਂ ਦੀ। ਤੇ ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ ਹੈਗਾ, ਦੁਪੱਟਾ ਵੀ ਬਹੁਤ ਹੀ ਪਿਆਰਾ ਜਿਹਾ ਸ਼ੇਡ ਬਣਿਆ ਹੋਇਆ ਦੁਪੱਟੇ ਦਾ। ਕਲਰ ਹੈ ਜਿਹੜਾ ਹਰ ਇੱਕ ਮਤਲਬ ਸੋਹਣਾ ਹੈਗਾ। ਲਓ ਜੀ, ਇਸ ਤਰ੍ਹਾਂ ਮਤਲਬ ਦੁਪੱਟੇ ਦਾ ਡਿਜ਼ਾਈਨ ਹੈਗਾ ਸਾਰਾ ਨਾ, ਫੁੱਲ ਲੁੱਕ ਤੁਹਾਨੂੰ ਦੁਪੱਟਾ ਲਿਆ ਹੋਇਆ ਪਤਾ ਲੱਗ ਜੂ ਵੀ ਕਿਸ ਤਰ੍ਹਾਂ ਦਾ ਲੱਗਦਾ ਹੈਗਾ। ਤੇ ਸੂਟ ਦੀ ਪ੍ਰਿੰਟਿੰਗ ਇਸ ਤਰ੍ਹਾਂ ਦੀ। ਲਓ ਜੀ, ਇਸ ਤਰ੍ਹਾਂ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਦੀ ਲੁੱਕ ਆ ਰਹੀ ਹੈਗੀ। ਸੋ ਬਾਕੀ ਜਦੋਂ ਪ੍ਰੋਪਰ ਰੈਡੀ ਹੋ ਗਿਆ ਨਾ, ਇਹ ਤਾਂ ਮੈਂ ਤੁਹਾਨੂੰ ਵੈਸੇ ਲਗਾ ਕੇ ਦਿਖਾ ਰਹੀ ਹਾਂ, ਜਦੋਂ ਪ੍ਰੋਪਰ ਰੈਡੀ ਹੋ ਗਿਆ ਨਾ ਫਿਰ ਤੁਸੀਂ ਸੂਟ ਦੇਖਿਓ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਸਰਦਾਰੀ ਜਿਹੇ ਸੂਟ ਨੇਗੇ। ਨੈਕਸਟ ਆ ਜਾਊਗਾ, ਦੇਖੋ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਇਹ ਵੀ। ਤੇ ਇਹਦਾ ਮੈਂ ਤੁਹਾਨੂੰ ਦੁਪੱਟਾ ਸ਼ੋਅ ਕਰ ਦਿੰਨੀ ਆ। ਤੇ ਪਲੇਨ ਬਾਟਮ ਨਾਲ, ਬਾਟਮ ਵੀ ਇਹਨਾਂ ਦੀ ਟੀਸਟਾ ਦੀ ਹੀ ਮਿਲੂਗੀ ਤੁਹਾਨੂੰ। ਦੁਪੱਟੇ ਦੀ ਤੁਸੀਂ ਫੁੱਲ ਲੁੱਕ ਦੇਖ ਸਕਦੇ ਹੋਗੇ। ਇਸ ਤਰ੍ਹਾਂ ਡਿਜ਼ਾਈਨਿੰਗ ਹੋਈ ਹੈ। ਇਹ ਤੇ ਫਿਨਿਸ਼ਿੰਗ ਤੁਹਾਨੂੰ ਕਰਾਉਣੀ ਪਊਗੀ ਸਕਿਨ ਕਲਰ ਦੀ, ਕਿਉਂਕਿ ਇਹਦੇ ਵਿੱਚ ਪ੍ਰਿੰਟ ਹੈ ਜਿਹੜਾ ਸਕਿਨ ਸ਼ੇਡ ਦੇ ਵਿੱਚ ਹੈਗਾ, ਤਾਂ ਤੁਸੀਂ ਸਕਿਨ ਕਲਰ ਦੀ ਇਹਦੇ ਉੱਪਰ ਜਿਹੜੀ ਮਤਲਬ ਲੈਸ ਵਗੈਰਾ ਲਗਵਾਉਣੀ ਆ ਤਾਂ ਤੁਸੀਂ ਲਗਵਾ ਸਕਦੇ ਹੋ। ਦੇਖੋ, ਬਾਕੀ ਇਹਨੂੰ ਤੁਸੀਂ ਪਲਾਜ਼ੋ ਵੀ ਬਣਾ ਸਕਦੇ ਹੋ, ਬਾਕੀ ਸਟ੍ਰੇਟ ਸਲਵਾਰਾਂ ਨਾਲ ਤੁਸੀਂ ਸਟਿਚ ਕਰਾਓ ਹਨਾ ਸੂਟ, ਤੇ ਬਹੁਤ ਹੀ ਮਤਲਬ ਸੋਹਣੇ ਜਿਹੇ ਰੈਡੀ ਹੋਣਗੇ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ। ਲਓ ਜੀ, ਤੁਸੀਂ ਇੱਕ ਸੂਟ ਲੈਣਾ, ਦੋ ਲੈਣਾ, ਤਿੰਨ ਲੈਣਾ ਗਾ, ਜਿੰਨੇ ਵੀ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ, ਕਿਉਂਕਿ ਹਰ ਇੱਕ ਸੂਟ ਦੀ ਪ੍ਰਿੰਟਿੰਗ ਤੇ ਕਲਰ ਅਲੱਗ-ਅਲੱਗ ਨੇਗੇ। ਤੇ ਜਿਹੜੀ ਇੱਕ ਦੋ ਸੂਟਾਂ ਦੀ ਪ੍ਰਿੰਟਿੰਗ ਹੈ ਜਿਹੜੀ ਸੇਮ ਹੋਊਗੀ, ਇਹਦੇ ਵਿੱਚ ਵੀ ਕਲਰ ਅਲੱਗ-ਅਲੱਗ ਨੇ, ਸੇਮ ਕਲਰ ਨਹੀਂ ਹੈਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਕਿਉਂਕਿ ਕਾਫੀ ਭੈਣਾਂ ਤਿੰਨ ਤਿੰਨ ਚਾਰ ਚਾਰ ਸੂਟਾਂ ਦੇ ਆਰਡਰ ਕਰਦੀਆਂ ਨੇ, ਤਾਂ ਤੁਸੀਂ ਲੈ ਸਕਦੇ ਹੋਗੇ। ਇਹਦਾ ਵੀ ਦੁਪੱਟਾ ਹੈਗਾ ਜਿਹੜਾ ਮਤਲਬ ਮੈਂ ਤੁਹਾਨੂੰ ਦਿਖਾ ਦਿੰਨੀ ਆ।
ਇਸ ਤਰ੍ਹਾਂ ਬਣਿਆ ਹੋਇਆ ਹੈਗਾ। ਜਿਹੜੀ ਸ਼ਰਟ ਹੈਗੀ, ਇਸ ਤਰ੍ਹਾਂ ਬਣੀ ਹੋਈ ਹੈ। ਕਲਰ ਬਹੁਤ ਪਿਆਰਾ ਹੈਗਾ ਇਹ ਵੀ। ਜੇ ਤੁਸੀਂ ਸਟਿਚ ਕਰਵਾਉਂਦੇ ਹੋਗੇ ਤਾਂ ਆਪਣਾ ਫਾਸਟਲੀ ਹਨਾ ਮੇਜ਼ਰਮੈਂਟ ਸੈਂਡ ਕਰਕੇ ਤਾਂ ਤੁਸੀਂ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕੋ, ਤਾਂ ਕਿ ਤੁਹਾਡੇ ਟਾਈਮ ਸਿਰ ਨੇਗੇ ਜਿਹੜੇ ਸੂਟ ਆਪਾਂ ਪਹੁੰਚਾ ਸਕੀਏ। ਕਿਸੇ ਵੀ ਭੈਣ ਦਾ ਸੂਟ ਲੇਟ ਨਾ ਹੋਵੇ। ਨਾਲ ਦੀ ਨਾਲ ਮੈਨੂੰ ਆਪਣਾ ਨਾਪ ਸੈਂਡ ਕਰਕੇ ਸਿਲਾਈ ਕਰਾ ਸਕਦੇ ਹੋ। ਇਸ ਤਰ੍ਹਾਂ ਦੇਖੋ, ਦੁਪੱਟੇ ਤੇ ਡਿਜ਼ਾਈਨਿੰਗ ਬਣੀ ਹੋਈ ਆ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਇਹ ਵੀ। ਤੁਸੀਂ ਦੇਖ ਸਕਦੇ ਹੋ, ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਮਹਿਰੂਨ ਸ਼ੇਡ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਸੂਟ ਦਿਖਾਇਆ ਸੀਗਾ ਇਹ ਵਾਲਾ, ਤੇ ਇਹਦਾ ਦੂਜਾ ਕਲਰ ਹੈ ਫਰੋਜ਼ੀ। ਦੋਨੋਂ ਹੀ ਕਲਰ ਨੇਗੇ ਜਿਹੜੇ ਆਪਣੀ ਜਗ੍ਹਾ ਬਹੁਤ ਜ਼ਿਆਦਾ ਸੋਹਣੇ ਨੇਗੇ। ਜਿਹੜਾ ਇਹ ਵਾਲਾ ਕਲਰ ਹੈ, ਇਹ ਆਪਣੀ ਜਗ੍ਹਾ ਬਹੁਤ ਜ਼ਿਆਦਾ ਸੋਹਣਾ ਫਰੋਜ਼ੀ ਸ਼ੇਡ ਹੈ ਜਿਹੜਾ, ਦੇਖੋ ਤੁਸੀਂ। ਤੇ ਇਸ ਤਰ੍ਹਾਂ ਦੁਪੱਟਾ ਮੈਂ ਤੁਹਾਨੂੰ ਪਹਿਲਾਂ ਖੋਲ ਕੇ ਦਿਖਾ ਚੁੱਕੀ ਹਾਂ ਨਾ, ਵੀ ਸੇਮ ਉਦਾਂ ਹੀ ਦੁਪੱਟਾ ਹੈਗਾ ਬਾਰਡਰ ਵਾਲਾ। ਤੁਸੀਂ ਦੇਖ ਸਕਦੇ ਹੋ, ਫੋਰ ਸਾਈਡ ਬਾਰਡਰ ਆ ਜਾਊਗਾ ਇਹਦੇ। ਤੁਸੀਂ ਮਹਿਰੂਨ ਕਲਰ ਦਾ ਜਿਹੜਾ ਮੈਂ ਤੁਹਾਨੂੰ ਸੂਟ ਹੈਗਾ ਸ਼ੋਅ ਕੀਤਾ ਹੈਗਾ, ਉਹ ਤੁਸੀਂ ਦੇਖ ਸਕਦੇ ਹੋਗੇ। ਬਾਟਮ ਵੀ ਜਿਹੜੀ ਤੁਹਾਨੂੰ ਮਿਲੂਗੀ ਹਨਾ, ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਵੀ ਨਾਲ ਟੀਸਟਾ ਦੀ ਹੀ ਮਿਲੂਗੀ ਮੈਚ ਕਰਦੀ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਮਲਟੀ ਦੇ ਵਿੱਚ ਹੈਗਾ, ਕਰੀਮ ਸ਼ੇਡ ਦੇ ਉੱਪਰ। ਜਿਹੜੀਆਂ ਭੈਣਾਂ ਕਰੀਮ ਕਲਰ ਲਾਈਕ ਕਰਦੀਆਂ ਨੇਗੀਆਂ ਤਾਂ ਤੁਸੀਂ ਇਹ ਵਾਲਾ ਲੈ ਸਕਦੇ ਹੋ। ਕਰੀਮ ਹੀ ਬਾਟਮ ਆਊਗੀ। ਬਾਕੀ ਜੇ ਤੁਸੀਂ ਵਰਕ ਵਗੈਰਾ ਕਰਾਉਣਾ ਥੋੜਾ ਬਹੁਤਾ ਤਾਂ ਤੁਸੀਂ ਕਰਵਾ ਸਕਦੇ ਹੋਗੇ। ਤੇ ਇਹਦਾ ਦੁਪੱਟਾ ਦੇਖੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ ਹੈਗਾ। ਵਿੱਚ ਲਾਈਨਾਂ ਨੇਗੀਆਂ ਦੁਪੱਟੇ ਦੇ, ਇਸ ਤਰ੍ਹਾਂ ਤੁਹਾਨੂੰ ਦਿਖ ਰਹੀਆਂ ਹੋਣੀਆਂ। ਇਦਾਂ ਲਾਈਨਿੰਗ ਬਣੀ ਹੋਈ ਹੈ ਦੁਪੱਟੇ ਦੇ ਵਿੱਚ ਤੇ ਇਸ ਤਰ੍ਹਾਂ ਫੁੱਲ ਲੁੱਕ ਹੈ ਦੁਪੱਟੇ ਦੀ। ਡਿਜ਼ਾਈਨਿੰਗ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਦੁਪੱਟਾ ਹੈ। ਨੈਕਸਟ ਸੂਟ ਆ ਗਿਆ, ਪਾਕਿਸਤਾਨੀ ਸੂਟ ਦੇ ਵਿੱਚ ਹੈਗਾ ਤੇ ਇਹ ਵਿਦਆਊਟ ਦੁਪੱਟਾ ਵੀ ਆਪਾਂ ਸੂਟ ਲੈ ਕੇ ਆਏਂਗੇ। ਹੌਲੀ ਹੌਲੀ ਜਿੱਦਾਂ ਜਿੱਦਾਂ ਵੀਡੀਓ ਪਊਗੀ, ਤੁਸੀਂ ਚੈੱਕ ਕਰਦੇ ਰਹੋ। ਤੇ ਨਾਲ ਇਹਦੇ ਕਰੀਮ ਬਾਟਮ ਹੈਗੀ। ਇਸ ਤਰ੍ਹਾਂ ਇਹ ਵਾਲੀ ਸ਼ਰਟ ਬਣੀ ਹੋਈ ਹੈਗੀ ਤੇ ਨਾਲ ਦੁਪੱਟਾ ਤੁਸੀਂ ਦੇਖ ਸਕਦੇ ਹੋਗੇ। ਇਸ ਤਰ੍ਹਾਂ ਦੁਪੱਟਾ ਬਣਿਆ, ਠੀਕ ਹੈ ਜੀ। ਪ੍ਰਾਈਸ ਸੇਮ ਨੇ, ਸੇਮ ਹੈਗਾ ਇਹਨਾਂ ਦਾ ਵੀ। ਤੇ ਲਾਸਟ ਸੂਟ ਤੁਸੀਂ ਚੈੱਕ ਕਰ ਸਕਦੇ ਹੋ, ਬਲੈਕ ਦੇ ਵਿੱਚ ਹੈਗਾ ਇਸ ਤਰ੍ਹਾਂ।
ਵਾਹਿਗੁਰੂ। ਲਓ ਜੀ, ਇਸ ਤਰ੍ਹਾਂ ਬਲੈਕ ਦੇ ਵਿੱਚ ਹੈ ਪ੍ਰਿੰਟ, ਤੁਸੀਂ ਦੇਖ ਸਕਦੇ ਹੋਗੇ। ਤੇ ਦੁਪੱਟਾ ਇਹਦਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਫੋਰ ਸਾਈਡ ਬਾਰਡਰ ਬਣਿਆ ਹੋਇਆ ਸਾਰੇ ਤੇ। ਭੈਣਾਂ ਹਨਾ ਸੂਟ ਦੇਖ ਲੈਂਦੀਆਂ ਨੇਗੀਆਂ, ਦੁਪੱਟਾ ਮੈਨੂੰ ਕਹਿ ਦਿੰਦੇ ਸਾਨੂੰ ਖੋਲ ਕੇ ਦਿਖਾਓ, ਪਤਾ ਨਹੀਂ ਬੈਠ ਕੇ ਨੀਚੇ ਵੀ ਪ੍ਰੋਪਰ ਦੁਪੱਟਾ ਨਹੀਂ ਦਿਖਦਾ ਸੀਗਾ, ਇਹ ਕੋਈ ਪ੍ਰੋਬਲਮ ਸੀਗੀ। ਤੇ ਹਨਾ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਮੈਂ ਤੁਹਾਨੂੰ ਇਕੱਲੇ ਇਕੱਲੇ ਸੂਟ ਦੀਆਂ ਵੀ ਪਿਕਚਰਸ ਭੇਜਾਂ, ਹਨਾ ਦੁਪੱਟੇ ਦੀ ਖੋਲ ਕੇ ਭੇਜਾਂ। ਫਿਰ ਮੈਂ ਸੋਚਿਆ ਵੀ ਅੱਜ ਆਪਾਂ ਖੜ ਕੇ ਹੀ ਇਦਾਂ ਵੀਡੀਓ ਬਣਾਉਣੇ ਆ ਤਾਂ ਕਿ ਤੁਹਾਨੂੰ ਪ੍ਰੋਪਰ ਸਹੀ ਢੰਗ ਨਾਲ ਜਿਹੜੇ ਨੇਗੇ ਸ਼ੋਅ ਹੋ ਜਾਣ ਦੁਪੱਟੇ ਇਸ ਤਰ੍ਹਾਂ। ਠੀਕ ਹੈ ਜੀ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਦੇਣਾ ਹੈਗਾ। ਤੇ WhatsApp ਦਾ ਨੰਬਰ ਹੈਗਾ ਆਪਣਾ 8557905009। ਤੁਸੀਂ ਬੇਫਿਕਰ ਹੋ ਕੇ ਹਨਾ ਆਰਡਰ ਦੇ ਸਕਦੇ ਹੋ, ਜਿਹੜਾ ਕੰਮ ਹੈ ਆਪਣਾ ਜੈਨੂਅਨ ਹੈਗਾ। ਕੋਈ ਵੀ ਤੁਸੀਂ ਵਰਕ ਵਗੈਰਾ ਵਾਲਾ ਸੂਟ ਰੈਡੀ ਕਰਵਾਉਣਾ, ਆਪਣਾ ਡਿਜ਼ਾਈਨ ਭੇਜ ਕੇ ਰੈਡੀ ਕਰਵਾ ਸਕਦੇ ਹੋਗੇ। ਪਰ ਤੁਹਾਡੇ ਕੋਈ ਵੀ ਹਨਾ ਮਤਲਬ ਵਰਕ ਵਾਲੇ ਸੂਟ ਹਨਾ ਫਾਈਨਲ ਕਰਨ ਤੋਂ ਬਾਅਦ ਮਤਲਬ ਤੁਸੀਂ ਪੇਮੈਂਟ ਹੈ ਜਿਹੜੀ ਹਾਫ ਪੇਮੈਂਟ ਕਰ ਦੇਣੀ ਹੈਗੀ, ਉਹ ਤੁਹਾਡੀ ਇੱਛਾ ਹੈਗੀ। ਜੇ ਤੁਸੀਂ ਫੁੱਲ ਪੇਮੈਂਟ ਕਰਨਾ ਚਾਹੁੰਦੇ ਹੋ ਫੁੱਲ ਕਰ ਸਕਦੇ ਹੋ, ਨਹੀਂ ਫਿਰ ਹਾਫ ਪੇਮੈਂਟ ਹੈ ਜਿਹੜੀ ਤੁਸੀਂ ਕਰਕੇ ਫਿਰ ਤੁਹਾਡਾ ਸੂਟ ਹੈ ਜਿਹੜਾ ਵਰਕ ਤੇ ਲਗਵਾਇਆ ਜਾਊਗਾ। ਠੀਕ ਹੈ ਜੀ, ਕਾਫੀ ਭੈਣਾਂ ਦੇ 3 ਤੋਂ 4 ਦਿਨਾਂ ਤੋਂ ਹਨਾ ਕਾਫੀ ਵਰਕ ਵਾਲੇ ਸੂਟਾਂ ਦੇ ਆਰਡਰ ਆ ਰਹੇ ਨੇ। ਕੁਛ ਕੁ ਡਿਜ਼ਾਈਨ ਆਪਣੇ ਨੇ ਬੁਟੀਕ ਦੇ, ਕੁਛ ਕੁ ਉਹਨਾਂ ਨੇ ਨਿਊ ਡਿਜ਼ਾਈਨ ਦਿੱਤੇ ਨੇ ਕਿ ਜੇ ਤੁਸੀਂ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ। ਜਿੱਦਾਂ ਇਹ ਸੂਟਸ ਦੇ ਉੱਪਰ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਪੈਚ ਵਰਕ ਲਗਾ ਕੇ ਹਨਾ, ਮਤਲਬ ਸ਼ਰਟ ਵਗੈਰਾ ਤੇ ਤੁਸੀਂ ਜਿੱਦਾਂ ਬਾਟਮ ਵਗੈਰਾ ਤੇ ਹਨਾ ਇਸ ਤਰ੍ਹਾਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਪਿਉਰ ਮੱਲ ਚੰਨਦੇਰੀ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ, ਬਹੁਤ ਲਾਈਟ weight stuff ਹੈਗਾ। ਜੇ ਤੁਸੀਂ ਸਿਲਾਈ ਕਰਾਉਣਾ ਚਾਹੁੰਦੇ ਹੋ ਰੱਖੜੀਆਂ ਤੋਂ ਪਹਿਲਾਂ ਹਨਾ ਤੁਹਾਨੂੰ ਚਾਹੀਦੇ ਨੇਗੇ, ਅੱਜ ਆਪਾਂ ਵੀਡੀਓ ਅਪਲੋਡ ਕਰਾਂਗੇ ਤੇ ਨਾਲ ਦੀ ਨਾਲ ਤੁਸੀਂ ਆਪਣਾ ਆਰਡਰ ਕਰਕੇ ਮੇਜ਼ਰਮੈਂਟ ਹੈਗਾ ਆਪਾਂ ਨੂੰ ਸੈਂਡ ਕਰ ਦਿਓ ਤਾਂ ਕਿ ਤੁਹਾਨੂੰ ਟਾਈਮ ਸਿਰ ਨੇਗੇ ਜਿਹੜੇ ਸੂਟ ਮਿਲ ਜਾਣ। ਤੇ ਮੈਨੂੰ ਪੂਰੀ ਉਮੀਦ ਹੈ ਜੇ ਤੁਸੀਂ ਮਤਲਬ ਗਿਫਟ ਵੀ ਦੇਣਾ ਚਾਹੁੰਦੇ ਹੋ ਇਹਨਾਂ ਸੂਟਾਂ ਦੇ ਵਿੱਚੋਂ ਹਨਾ ਕਿਸੇ ਨੂੰ ਵੀ ਰੱਖੜੀਆਂ ਤੇ, ਤਾਂ ਕਾਫੀ ਜ਼ਿਆਦਾ ਸੋਹਣਾ ਸਟੱਫ ਹੈਗਾ ਤੇ ਕਾਫੀ ਜ਼ਿਆਦਾ ਸੋਹਣਾ ਫੈਬਰਿਕ ਹੈ ਤੇ ਪੂਰਾ ਪਸੰਦ ਆਊਗਾ ਜਿਸ ਨੂੰ ਵੀ ਤੁਸੀਂ ਗਿਫਟ ਕਰੋਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।